ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਵੱਲੋਂ ਅੱਜ ਲੋਹਾਰਕਾ ਰੋਡ ਪ੍ਰੀਤਮ ਨਗਰ ਗਲੀ ਨੰਬਰ ਛੇ ਦੇ ਵਿੱਚ ਗਲੀ ਬਣਾਉਣ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਕੌਂਸਲਰ ਅਮਰਜੀਤ ਸਿੰਘ ਵੱਲੋਂ ਡਾਕਟਰ ਜਸਬੀਰ ਸਿੰਘ ਸੰਧੂ ਦਾ ਫੁੱਲਾਂ ਦੇ ਨਾਲ ਸਵਾਗਤ ਕੀਤਾ ਗਿਆ ਔਰ ਇਸ ਮੌਕੇ ਤੇ ਡਾਕਟਰ ਜਸਬੀਰ ਸਿੰਘ ਸੰਧੂ ਵੱਲੋਂ ਲੋਕਾਂ ਦੇ ਨਾਲ ਗੱਲਬਾਤ ਕਰਦੇ ਕਿਹਾ ਕਿ ਵਿਕਾਸ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਐਮਐਲਏ ਸਾਹਿਬ, ਜਿਹੜਾ ਅੱਜ ਉਦਘਾਟਨ ਕਰਨ ਆਏ ਰਣਜੀਤ ਵਿਹਾਰ ਚ, ਕੀ ਕਹਿਣਾ ਚਾਹੋਗੇ?
ਹਲਕਾ ਪੱਛਮੀ ਦੇ ਵਿੱਚ ਵਿਕਾਸ ਦੀਆਂ ਲੀਹਾਂ ਨੂੰ ਅੱਗੇ ਤੋਰਦੇ ਹੋਏ ਅੱਜ ਤਕਰੀਬਨ ਵੀਹ ਬਾਈ ਸਾਲ ਪਹਿਲਾਂ ਜਿਹੜੀ ਸੜਕ ਬਣੀ ਸੀ, ਅੱਜ ਅਸੀਂ ਉਹਦਾ ਨੀਂਹ ਪੱਥਰ ਰੱਖਣ ਆਏ ਹਾਂ ਤੇ ਅੱਜ ਤੋਂ ਬਾਅਦ ਇਸ ਗਲੀ ਦਾ ਜਿਹੜਾ ਵਿਕਾਸ ਕਾਰਜ ਸ਼ੁਰੂ ਹੋ ਜਾਊਗਾ। ਗਲੀ ਨੰਬਰ ਛੇ ਲੋਹਾਰਕਾ ਰੋਡ ਰਣਜੀਤ ਵਿਹਾਰ। ਇੱਥੋਂ ਦੇ ਸਾਰੇ ਨਿਵਾਸੀ, ਪ੍ਰਧਾਨ ਸਾਹਿਬ, ਡਾਕਟਰ ਸਾਹਿਬ ਤੇ ਆਨੰਦ ਜੀ, ਬਾਜਵਾ ਜੀ, ਹੋਰ ਪ੍ਰਧਾਨ ਗੁਰਚੈਨ ਜੀ, ਸਾਰੇ ਮੇਰੇ ਜਿੰਨੇ ਵੀ ਮੋਹਤਬਾਰ ਸੱਜਣ ਆਮ ਆਦਮੀ ਪਾਰਟੀ ਦੇ ਸਾਰੇ ਇੱਥੇ ਮੌਜੂਦ ਆ, ਸਾਰੇ ਇਲਾਕਾ ਨਿਵਾਸੀ ਮੌਜੂਦ ਆ। ਇਹਨਾਂ ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਇਹਨਾਂ ਲੋਕਾਂ ਦੀ ਚਿਰੋਕਣੀ ਮੰਗ ਸੀ ਕਿ ਇਹ ਜਿਹੜੀ ਸੜਕ ਆ, ਤਕਰੀਬਨ ਸਾਰੀਆਂ ਸੜਕਾਂ ਬਣ ਗਈਆਂ, ਇਹ ਸੜਕ ਰਹਿ ਗਈ ਆ, ਇਹਦੇ ਸੜਕ ਨੂੰ ਅਣਗੌਲਿਆ ਕਿਉਂ ਕੀਤਾ ਗਿਆ। ਸੋ ਮੈਂ ਦੋ ਤਿੰਨ ਦਿਨ ਪਿਛਲੇ ਲਾਸਟ ਸੈਟਰਡੇ ਹੀ ਇਹਨਾਂ ਕੋਲ ਆਇਆ ਸੀ ਤੇ ਮੈਂ ਇੱਕੋ ਗੱਲ ਕਹੀ ਸੀ, ਆਪਾਂ ਜੀ ਸੋਮਵਾਰ ਇਹ ਸੜਕ ਦਾ ਉਦਘਾਟਨ ਕਰਾਂਗੇ, ਲੇਕਿਨ ਕਿਸੇ ਨੂੰ ਯਕੀਨ ਨਹੀਂ ਆ ਰਿਹਾ ਕਿ ਇਹਦਾ ਉਦਘਾਟਨ ਅਸੀਂ ਇੰਨੀ ਛੇਤੀ ਕਰ ਦੇਵਾਂਗੇ ਕਿ ਨਹੀਂ ਕਰ ਦੇਵਾਂਗੇ, ਕਿਉਂਕਿ ਪਿਛਲੇ ਪੰਜੀਆਂ ਸਾਲਾਂ ਤੋਂ ਇਹ ਪਿਛੜਿਆ ਹੋਇਆ ਇਲਾਕਾ ਸੀ। ਤੇ ਮੇਰੇ ਖਿਆਲ ਨਾਲ ਸਾਡੇ ਪ੍ਰਧਾਨ ਸਾਹਿਬ ਨੂੰ ਵੀ ਯਕੀਨ ਨਹੀਂ ਸੀ ਕਿ ਆਪਾਂ ਪਰਸੋਂ ਕਿੱਦਾਂ ਉਦਘਾਟਨ ਕਰਾਂਗੇ।
ਬਿਲਕੁਲ ਬਿਲਕੁਲ।
ਸੋ ਇਹ ਅਸੀਂ ਇਸ ਕਰਕੇ ਇਹਨਾਂ ਦੀ ਮੰਗ ਨੂੰ ਪੂਰਾ ਕਰਦਿਆਂ ਹੋਇਆਂ, ਇਹਨਾਂ ਦੀ ਡਿਮਾਂਡ ਨੂੰ ਪੂਰਾ ਕਰਦਿਆਂ ਹੋਇਆਂ ਮੈਂ ਆਸ਼ਵਾਸਨ ਦਵਾਇਆ ਕਿ ਆਪਾਂ ਨੈਕਸਟ ਆਉਣ ਵਾਲਾ ਮੰਡੇ ਜਿਹੜਾ ਉਦੋਂ ਉਦਘਾਟਨ ਕਰਾਂਗੇ। ਤੇ ਅੱਜ ਸੋਮਵਾਰ ਦਾ ਦਿਨ ਹੈ, ਮੰਡੇ ਦਾ ਦਿਨ, ਤੇ ਅੱਜ ਅਸੀਂ ਇਹ ਉਦਘਾਟਨ ਕੀਤਾ ਹੈ ਤੇ ਕੱਲ੍ਹ ਤੋਂ ਇਸ ਗਲੀ ਦਾ ਜਿਹੜਾ ਕੰਮ ਹੈ ਉਹ ਸ਼ੁਰੂ ਹੋ ਜਾਊਗਾ। ਸੋ ਮੈਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਇਹੀ ਕਹੂੰਗਾ ਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਹੈ, ਜਿਹੜੀ ਆਮ ਲੋਕਾਂ ਵਾਸਤੇ ਕੰਮ ਕਰਦੀ ਹੈ, ਕਿਉਂਕਿ ਪਿਛਲੀਆਂ ਸਰਕਾਰਾਂ ਇਹਨਾਂ ਵੀਰਾਂ ਨੇ, ਇਹਨਾਂ ਭੈਣਾਂ ਨੇ ਰਲ ਕੇ ਸਰਕਾਰਾਂ ਬਣਾਈਆਂ। ਕਾਂਗਰਸ ਦੀ ਵੀ ਰਹੀ, ਅਕਾਲੀਆਂ ਦੀ ਵੀ ਰਹੀ, ਹੋਰ ਵੀ ਕਈ ਕੌਂਸਲਰ, ਕਈ ਐਮ ਐਲ ਏ ਆਏ ਗਏ, ਪਰ ਇਸ ਗਲੀ ਦੇ ਨਿਵਾਸੀਆਂ ਦੀ ਕੋਈ ਨਹੀਂ ਸੁਣੀ ਗਈ। ਸੋ ਅਸੀਂ ਪਹਿਲ ਦੇ ਆਧਾਰ 'ਤੇ ਸੁਣ ਕੇ ਇਹ ਗਲੀ ਬਣਾਈ ਹੈ ਤੇ ਅੱਜ ਇਲਾਕਾ ਨਿਵਾਸੀਆਂ ਦੇ ਵਿੱਚ ਬਹੁਤ ਖੁਸ਼ੀ ਦਾ ਜਿਹੜਾ ਉਹ ਮਾਹੌਲ ਆ। ਸੋ ਸਾਰੇ ਜਣੇ ਲੱਡੂ ਵੰਡ ਰਹੇ ਆ, ਭੰਗੜੇ ਪਾ ਰਹੇ ਆ, ਫੁੱਲਾਂ ਦੇ ਹਾਰ ਪਾ ਰਹੇ ਆ। ਸੋ ਇਹਨਾਂ ਇਲਾਕਾ ਵਿੱਚ ਨਿਵਾ ਨਿਵਾਸੀਆਂ ਨੂੰ ਬਹੁਤ ਖੁਸ਼ੀ ਦਾ ਇਜ਼ਹਾਰ ਹੋਇਆ। ਸੋ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ, ਕੌਂਸਲਰ ਸਾਹਿਬਾਨ ਨੂੰ, ਪ੍ਰਧਾਨ ਸਾਹਿਬਾਨ ਨੂੰ ਵਧਾਈ ਦਿੰਦਾ।
ਐਮਐਲਏ ਸਾਹਿਬ, ਇੱਕ ਅੱਠ ਨੰਬਰ ਗਲੀ ਰਹਿੰਦੀ ਹੈ ਜੀ, ਇਲਾਕਾ ਵਾਸੀਆਂ ਦਾ ਕਹਿਣਾ।
ਮੈਂ ਇੱਦੋਂ ਨੈਕਸਟ ਉਹ ਕਰਾਂਗੇ ਜੀ, ਹੋ ਸਕਦਾ ਦੋ ਤਿੰਨ ਦਿਨ ਤੱਕ ਉਹ ਵੀ ਕਰ ਦਈਏ, ਲੇਕਿਨ ਕੰਮ ਚੱਲਦਾ ਚੱਲਦਾ ਹੀ ਚੱਲਦਾ ਨਾ, ਇੱਕਦਮ ਕੋਠੇ 'ਤੇ ਨਹੀਂ ਚੜ੍ਹਿਆ ਜਾਂਦਾ, ਪੌੜੀ ਲਾਉਣੀ ਪੈਂਦੀ ਹੈ, ਪੌੜੀ 'ਤੇ ਡੰਡੇ ਚੜ੍ਹਨੇ ਪੈਂਦੇ, ਇਸ ਕਰਕੇ ਆਪਾਂ ਚੜ੍ਹ ਕਰ ਰਹੇ ਹਾਂ ਸਾਰੀਆਂ ਗੱਲਾਂ।
ਇੱਕ ਥੋੜਾ ਲਾਈਟ ਦਾ ਵੀ ਪ੍ਰਬੰਧ ਕੀਤਾ ਜਾਵੇ।
ਦੇਖੋ ਲਾਈਟ ਕਰ ਦਿਆਂਗੇ ਜੀ, ਕਿਉਂਕਿ ਮੇਰੇ ਧਿਆਨ ਦੇ ਵਿੱਚ ਲਾਸਟ ਵੀਕ ਅਸੀਂ ਮੀਟਿੰਗ ਦੇ ਵਿੱਚ ਇਹ ਮੁੱਦਾ ਉਠਾਇਆ ਸੀ ਤੇ ਉਹਦਾ ਲਾਈਟ ਦਾ ਥੋੜ੍ਹਾ ਪ੍ਰੋਸੀਜਰ ਥੋੜ੍ਹਾ ਜਿਹਾ ਲੰਮਾ, ਕਿਉਂਕਿ ਉਹਦਾ ਟੈਂਡਰ ਵੱਖਰਾ ਪਾਸ ਹੋਣਾ ਹੁੰਦਾ ਹੈ। ਸੋ ਇਸ ਕਰਕੇ ਮੈਂ ਇਲਾਕਾ ਨਿਵਾਸੀਆਂ ਨੂੰ ਇਹ ਆਸ਼ਵਾਸਨ ਦਵਾਉਣਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਗਲੀ ਆਪਾਂ ਬਣਾ ਦਿੱਤੀ ਹੈ, ਜਿੱਥੇ ਵਧੀਆ ਸਿਸਟਮ ਦੇਵਾਂਗੇ, ਉੱਥੇ ਆਪਾਂ ਲਾਈਟ ਵੀ ਜ਼ਰੂਰ ਦੇਵਾਂਗੇ।
ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਪੁਰਾਣੀ ਸਰਕਾਰੀ ਟਾਈਮਾਂ 'ਚ ਇੱਕ ਗਲੀ ਵੀ ਨਹੀਂ ਬਣੀ ਸੀ, ਪਰ ਹੁਣ ਸਾਰੀਆਂ ਗਲੀਆਂ ਬਣ ਗਈਆਂ, ਸਿਰਫ ਦੋ ਹੀ ਗਲੀ ਰਹਿੰਦੀ ਹੈ। ਆਮ ਆਦਮੀ ਪਾਰਟੀ ਦਾ ਬਹੁਤ ਧੰਨਵਾਦ ਕੀਤਾ ਜਾ ਰਿਹਾ ਜੀ।
ਦੇਖੋ ਜੀ, ਇਹਦੇ ਵਿੱਚ ਮੇਰੇ ਮੇਰੀ ਗੱਲ ਦਾ ਜਵਾਬ ਤੁਸੀਂ ਆਪੇ ਹੀ ਦੇ ਦਿੱਤਾ।
ਜੀ ਜੀ।
ਸੋ ਇਸ ਕਰਕੇ ਮੈਂ ਤਾਂ ਇਹੀ ਕਹੂੰਗਾ ਕਿ ਵੀ ਤੁਹਾਡੇ ਆਮ ਲੋਕਾਂ ਦੀ ਸਰਕਾਰ ਹੈ, ਆਮ ਲੋਕਾਂ ਵੱਲੋਂ ਆਮ ਲੋਕਾਂ ਲਈ ਚੁਣੀ ਗਈ ਸਰਕਾਰ ਹੈ, ਇਸ ਕਰਕੇ ਤੁਹਾਡੇ ਕੰਮ ਜਿਹੜੇ ਤੁਹਾਡੇ ਦਿੱਤੇ ਹੋਏ ਟੈਕਸਾਂ ਦਾ ਪੈਸਾ ਤੁਹਾਡੇ ਵਿਕਾਸ ਦੇ ਕਾਰਜਾਂ 'ਤੇ ਲੱਗ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲ ਦੇ ਆਧਾਰ ਤੇ ਮੈਂ ਛੇ ਨੰਬਰ ਵਾਸੀ ਰਣਜੀਤ ਵਿਹਾਰ ਵਾਲਿਆਂ ਨੂੰ ਵਧਾਈ ਦੇਣਾ ਚਾਹੁੰਦਾ ਹਾਂ। ਉਹਨਾਂ ਦੀ ਜਿਹੜੀ ਵੀਹ ਬਾਈ ਸਾਲ ਤੋਂ ਮੰਗ ਸੀ, ਜਿਹੜੀ ਕਿਸੇ ਸਰਕਾਰ ਨੇ ਨਹੀਂ ਪੂਰੀ ਕੀਤੀ, ਨਾ ਅਕਾਲੀਆਂ ਨੇ ਨਾ ਕਾਂਗਰਸੀਆਂ ਨੇ, ਉਹ ਡਾਕਟਰ ਜਸਬੀਰ ਸਿੰਘ ਸੰਧੂ ਆਮ ਆਦਮੀ ਪਾਰਟੀ ਦੇ ਯਤਨਾਂ ਸਦਕਾ ਅੱਜ ਉਹ ਗਲੀ ਦਾ ਉਦਘਾਟਨ ਹੋ ਰਿਹਾ ਆ।
ਤੇ ਕੱਲ੍ਹ ਤੋਂ ਇੱਕ ਗਲੀ ਦਾ ਕੰਮ ਸਟਾਰਟ ਹੋ ਜਾਏਗਾ ਤੇ ਬਹੁਤ ਜਲਦੀ ਕੁਝ ਹੀ ਦਿਨਾਂ ਵਿੱਚ ਇਹ ਗਲੀ ਬਣ ਕੇ ਤਿਆਰ ਹੋ ਜਾਏਗੀ ਤੇ ਬਾਕੀ ਬ- ਹੋਰ ਵੀ ਜਿਹੜੇ ਇਹਨਾਂ ਦੇ ਡਿਮਾਂਡ ਆ, ਉਹ ਬਹੁਤ ਜਲਦ ਪੂਰੀਆਂ ਕਰ ਦਿੱਤੀਆਂ ਜਾਣਗੀਆਂ।
ਅੱਠ ਨੰਬਰ ਗਲੀ ਵੀ ਰਹਿੰਦੀ ਹੈ ਕਹਿੰਦੇ।
ਇਹਦੇ ਵਿੱਚ ਸਿਰਫ ਇੱਕੋ ਅੱਠ ਨੰਬਰ ਗਲੀ ਰਹਿ ਗਈ, ਬਾਕੀ ਗਲੀਆਂ ਕਿਉਂਕਿ ਪਿਛਲੀਆਂ ਸਰਕਾਰਾਂ ਵੇਲੇ ਗਲੀਆਂ ਬਣੀਆਂ ਨਹੀਂ, ਇੱਧਰ ਧਿਆਨ ਨਹੀਂ ਦਿੱਤਾ ਰਣਜੀਤ ਵਿਹਾਰ 'ਚ ਕਿਸੇ ਨਾ ਕਾਂਗਰਸ ਨੇ ਨਾ ਅਕਾਲੀਆਂ ਨੇ। ਇਹ ਡਾਕਟਰ ਜਸਬੀਰ ਸੰਧੂ ਦੇ ਯਤਨਾਂ ਸਦਕਾ ਹੀ ਇਹ ਸਭ ਗਲੀਆਂ ਜਿਹੜੀਆਂ ਤਿਆਰ ਹੋ ਗਈਆਂ। ਬਸ ਇੱਕ ਛੇ ਨੰਬਰ ਦਾ, ਹੁਣ ਅੱਠ ਨੰਬਰ ਦਾ ਇਕੱਲਾ ਰਹਿ ਗਿਆ, ਉਹ ਵੀ ਬਹੁਤ ਜਲਦ ਅਸੀਂ ਸ਼ੁਰੂ ਕਰ ਦਾਂਗੇ ਜੀ।
ਇਲਾਕਾ ਵਾਸੀ ਕਹਿੰਦੇ ਮੁੜ ਇਹੀ ਸਰਕਾਰ ਸਾਨੂੰ ਚਾਹੀਦੀ ਹੈ।
ਹਾਂਜੀ, ਬਹੁਤ ਜਿਹੜੀ ਸਰਕਾਰ ਵਿਕਾਸ ਕਰੇਗੀ ਉਹੀ ਲੋਕ ਲੋਕੀ ਉਹਨੂੰ ਹੀ ਵੋਟ ਪਾਉਣਗੇ, ਕਿਉਂਕਿ ਜੇ ਇਹਨਾਂ ਦੀਆਂ ਗਲੀਆਂ ਕਾਂਗਰਸੀਆਂ ਅਕਾਲੀਆਂ ਨਹੀਂ ਬਣੀਆਂ, ਇਹ ਕਿੱਦਾਂ ਵੋਟ ਪਾ ਦੇਣਗੇ ਉਹਨਾਂ ਨੂੰ? ਜੇ ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ, ਧੰਨਵਾਦ ਬਹੁਤ ਬਹੁਤ ਇਲਾਕਾ ਵਾਸੀਆਂ ਦਾ ਜਿਹੜਾ ਮੈਨੂੰ ਇੰਨਾ ਮਾਣ ਦੇ ਰਹੇ ਨੇ।
ਕੌਂਸਲਰ ਵੀ ਇਹੀ ਚਾਹੀਦਾ ਕਹਿੰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।